ਚੀਲੀ ਖੀਰ ਬਣਾ ਕੇ ਦੇ ਬਣਾ ਚੁੱਕਾ ਸੱਤ ਕਿੱਥੇ ਮੇਰੇ ਕੋਲ ਤਾਂ ਲੌਂਗ ਲੈ ਚੀਨੀ ਸੀ ਤੇ ਕੀ ਕਿੱਤਾ ਮੱਖੂ ਮੱਖੀ ਮਾਰੀ ਸੀ ਮੱਖੂ ਮੱਖੀ ਮਾਰੀ ਸੀ ਉਹਨੇ ਕਿੱਥੇ ਪਹਿਲਾ ਚਮਚਾ ਲਾਇਆ ਫੇਰ ਮੱਖੀ ਦੂਜਾ ਚਮਚਾ ਲਾਇਆ ਫੇਰ ਮੱਖੀ ਤੀਜਾ ਚਮਚਾ ਲਾਇਆ ਫੇਰ ਮੱਖੀ ਸਰਤੋਂ ਕਿੱਥੇ ਆਉਂਦੇ ਕਿੱਥੇ ਪਏ ਉਹਨੇ ਮੈਨੂੰ ਕੁੱਟਿਆ ਤੇ ਮੈਂ ਬੜਾ ਰੋਈ ਨਹੀਂ ਰਹੀ ਤੇ ਡੈਂਗੜ ਡੈਂਗੜ ਹੋਈ ਨਹੀਂ ਰਾਤੀ ਡੈਂਗੜ ਡੈਂਗੜ ਹੋਈ निराती दंगड़ दंगड़ होई निराती दंगड़ दंगड़ होई निराती दंगड़ दंगड़ होई <सथिणाग़> दे। दो टक्किया मेरे बच्चे बोलना ना लीजिए पाजी पाजी आया मैंने काटे वीना ਫੋਦੀਆ ਤੇਰੇ ਨਾਲ ਬੰਬੇ ਨੂੰ ਜਣਾ ਪਤੀਆ ਤੇਰੇ ਨਾਲ ਬੰਬੇ ਨੂੰ ਟੂਟਾ ਕੰਮ ਬਥੇਰਾ ਕਰਦੀ ਤੂੰ ਟੂਟਾ ਕੰਮ ਬਥੇਰਾ ਕਰਦੀ ਤੇ ਮੇਰੀ ਮਾਂ ਤੇਰੇ ਨਾਲ ਲੜਦੀ ਮੇਰੀ ਮਾਂ